ਲੋਕਾਂ ਦੇ ਘਰਾਂ ਦੇ ਵਿੱਚ ਚਾਦੀ ਮਾਰਨ ਤੋਂ ਪਹਿਲਾਂ ਆਪਦੇ ਘਰ ਜਾਂਦੀ ਮਰੂਗੇ ਆਪਣੇ ਘਰ ਦੇ ਘਲਾਂਤੀ ਬਣ ਗਏ ਅੱਜ ਕਿਧਰ ਪਹੁੰਚ ਗਿਆ ਸ਼ਰੌਂਕੀ ਕਾਲੀ ਦਾ ਹੈ ਕਿੰਨੀਆਂ ਵੋਟਾਂ ਪਈਆਂ ਜਲੰਧਰ ਤੋਂ ਸ਼ਰੌਂਕੀ ਕਾਲੀ ਦਾ 1240 ਵੋਟਾਂ ਇਹ ਪਈਆਂ ਬੀਬੀ ਸਰਜੀਤ ਕੌਰ ਨੂੰ ਔਰ 734 ਪਈਆਂ ਬਸਤਾਂ ਨੂੰ ਮੈਮੋ ਜਿਹੜਾ ਕਲੀ ਨਹੀਂ ਕਲੀਆ ਮਾਣ ਸਰਦਾਰ ਵਿਕ੍ਰਮ ਸਿੰਘ ਜਿਹਨੇ ਇਹਨਾਂ ਦੋਆਂ ਚ ਕਿਹਦੀ ਮਦਦ ਕੀਤੀ ਇਹ ਵੀ ਨਹੀਂ ਰਿਲੀਅਰ ਹੋ ਰਿਹਾ ਆਪਾਂ ਪਹਿਲਾਂ ਉਹ ਗੱਲ ਵੇਖੀਏ ਆਪਾਂ ਕਹੇ ਲੈਣ ਚ ਵੀ ਹੋਈਏ ਨਾਲ ਕਿਸੇ ਦੋੜ ਜੂਏ 2 4 5000 ਨੋਟ ਕਰਦਾ ਉਹ ਤਾਂ ਫਿਰ ਆਪਾਂ ਮੂੰਹ ਕਹਿਣ ਇਹ ਗੱਲ ਚੰਗੀ ਲੱਗਦੀ ਹੈ ਕਿ ਯਾਰ ੱੱਕੇ ਨਾ ਜਿੱਤੀ ਫਿਰ ਤਾਂ ਮਲਾਦੇ ਚੰਗੇ ਹੁਣ ਇੱਕ ਬੰਦੇ 55000 ਗੋਲ ਪੈ ਗਿਆ ਇੱਕ ਬੰਦੇ ਨੂੰ ਸਾਨੂੰ ਪੈਂਦੀਆਂ ਇੱਕ ਬੰਦੇ 1240 ਇੱਕ ਬੰਦੇ 734 ਤੇ ਕਾਹਦਾ ਧੱਕਾ ਹੋਇਆ ਇਹਦਾ ਲੋਕਾਂ ਦਾ ਭਗਵਾ ਵਨ ਸਾਈਡ ਲੋਕਾਂ ਨੇ ਭਗਵਾ ਦੇ ਦਾ ਸੋਚ ਕਰਕੇ ਮੈਂ ਤੁਹਾਨੂੰ ਦੱਸਾਂਗਾ ਕਿ ਆਪਣਾ ਘਰ ਸੰਭਾਲੋ ਇਹਦਰ ਉਹਨਾਂ ਦਾ ਗੱਲ ਕਰਿਆ ਕਰੋ ਜਿੱਦਾਂ ਕੋਈ ਗੱਲ ਹੁੰਦੀ ਆ ਜਿੱਦਾਂ ਤੁਹਾਨੂੰ ਸਿਰ ਕੋਲ ਹੁੰਦੀ ਸੀਐਮ ਰਾਦਰ ਜਿਆ ਸੀਐਮ ਰਾਦਰ ਗਿਆ ਤੁਹੀਂ ਤਾਂ ਐਵੇਂ ਉਹਨੂੰ ਸੀਐਮ ਨੂੰ ਪੈਗ ਬਾ ਕੇ ਦੇ ਗਏ ਜੇ ਸਾਡੇ ਅਗਿਆਂ ਦੀ ਕੋਈ ਗੱਲ ਕਰਦੇ ਆ ਇਹ ਜਿਹੜਾ ਉਹ ਪੈਗ ਕਰਾਉਂਦੇ ਆ ਆਪਣਾ ਤੁਹਾਡੇ ਨਾਲ ਨਹੀਂ ਕੰਨਾਂ ਵਾਲਿਆ ਜੀ ਤੁਹਾਡੇ ਨਾਲ ਵੀ ਤਾਂ ਪੈਗਾ ਜਿਹਾ ਫੌਰੀ ਕਰਦੀ ਆ ਇਹ ਗੱਲ ਇਹ ਵੀ ਨੋਟ ਪਾਈ ਤੇ ਮੈਂ ਤੁਹਾਨੂੰ ਸਾਰਿਆਂ ਦੇ ਨਾਮ ਵੀ ਲਿਖ ਕੇ ਦਰ ਦੂੰਗਾ ਸੋ ਇਸ ਕਰਕੇ ਇਹ ਕਰਨਾ ਛੱਡ ਦਿਓ ਕਿ ਹਰ ਬੰਦੇ ਨੂੰ ਇਹੋ ਗੱਲਾਂ ਕਹਿਣੀਆਂ ਜੇ ਇਹਦੀ ਪੈਟ ਲਾਉਂਦੇ ਆ ਜੀ ਜਿਵੇਂ ਤੁਹਾਡੇ ਇਹ ਪਾਲੇ ਦੇ ਕਿਉਂਦੇ ਜਾਂ ਤੁਸੀਂ ਪਾਲੇ ਦੇ ਕਿਉਂਦੇ ਹੋ ਫੇਰ ਮੇਰੀ ਤੁਹਾਨੂੰ ਇਹ ਰਸੀਏ ਦਿਆ ਕਿ ਆਪ ਦਾ ਘਰ ਵਿਚ ਜਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਵੀਰੋ ਕਾਦੀ ਇੱਕ ਟੀਵੀ ਚੈਨਲਾਂ ਤੇ ਕਈਆਂ ਤੇ ਇੱਕ ਖਬਰ ਚੱਲ ਰਹੀ ਆ ਸਰਦਾਰ ਵਿਕਰਮ ਸਿੰਘ ਮਿਲਿਤੀ ਆ ਜੀ ਕਿ 22 ਦੇ ਵਿੱਚ ਆਏ ਨੇ ਅਮਰ ਸਾਹਿਬ ਸ਼ਾਇਦ ਕੱਲ੍ਹ ਦੀ ਆ ਜਾਂ ਪਰਸੋਂ ਦੀ ਆ ਔਰ ਉਹਨਾਂ ਨੇ ਦੋ ਚਾਰ ਗੱਲਾਂ ਜਿਹੜੀਆਂ ਕੀਤੀਆਂ ਕਿ ਇਹ ਜਿਹੜੀ ਜਲੰਧਰ ਵਾਲੀ ਜਿੰਨੀ ਇਲੈਕਸ਼ਨਾ ਉੱਥੇ ਬਹੁਤ ਥੱਕਾ ਹੋਇਆ ਤੇ ਥੱਕੇ ਦੇ ਨਾਲ ਉਹ ਜਿੱਤ ਗਏ। ਦੂਜੀ ਗੱਲ ਉਹਨਾਂ ਨੇ ਇਹ ਕੀਤੀ ਆ ਕਿ ਸੀਐਮ ਸਾਹਿਬ ਜਿਹੜੇ ਉਦੋਂ ਦੀ ਖੁਸ਼ੀ ਦੇ ਵਿੱਚ ਠੀਕੇ 4 ਦਿਨ ਘਰੋਂ ਨਹੀਂ ਨਿਕਲੇ। ਉਹ ਚਾਹੇ ਉਹਨਾਂ ਦੇ, ਉਹ ਐਸਡੀਐਸ ਨੂੰ ਪਤਾ ਵਾ ਚਾਹੇ ਉਹਨਾਂ ਦੇ ਘਰ ਵਾਲਿਆਂ ਨੂੰ ਪਤਾ ਵਾ ਤੇ ਚਾਹੇ ਸੰਧਵਾ ਸਾਹਿਬ ਨੂੰ ਦੱਸ ਸਕਦੇ। ਤੁਸੀਂ ਇਹ ਕਰਦੇ ਜੀ ਮਜੀਠੀਆ ਸਾਹਿਬ ਜੇ ਥੱਕਾ ਹੋਇਆ ਸੀ ਤੇ ਤੁਸੀਂ ਉਹ ਦਿਨ ਕਿਉਂ ਨਾ ਬੋਲੇ? ਪਿਆ ਥੱਕਾ ਇਹ ਵਨ ਸੈਕਟਰ ਜਿੱਤੋਗੀ ਤੇ ਤੁਹਾਨੂੰ ਉਹ ਤਕਾ ਮਹਿਸੂਸ ਹੋ ਲੱਗਿਆ ਮੈਂ ਗੱਲ ਕਰਨੀ ਚਾਹੁੰਦਾ ਕਿ ਜਿੰਨੀ ਨਸ਼ਨਾ ਹਮੇਸ਼ਾ ਸਰਕਾਰਾਂ ਜਿੱਤਦੀਆਂ ਵੇਖੋ ਤੁਸੀਂ ਵੀ ਇਲੈਕਸ਼ਨਾਂ ਲੜਦੇ ਰਹੇ ਤੁਸੀਂ ਜਿੱਤਦੇ ਰਹੇ ਭਾਵੇਂ ਕਾਂਗਰਸ ਨਾਲ ਤੁਹਾਡੀ ਟੱਕਰ ਹੋ ਗਈ ਜਿੱਤਦੇ ਰਹੇ ਅਮੋਗੇ ਵਾਲਾ ਜਿਹੜੀ ਅਖੀਰਲੀ ਜੈਮ ਸਿੰਘ ਦੇ ਤੋਂ ਕਿੰਨੇ ਇਲੈਕਸ਼ਨ ਕਰਾਈ ਸੀ ਉਹ ਸਿਰਫ 5000 ਦੇ ਮਾਰਜਿਨ ਨਾਲ ਜਿੱਤੇ ਹੀ ਪਰ ਜਿੱਤ ਗਏ ਸੋ ਇਸ ਕਰਕੇ ਇਹ ਜਿਹੜੀ ਜਿੰਨੀਆਂ ਇਹ ਇਤਿਹਾਸਿਕ ਜਿੰਨੀ ਇਲੈਕਸ਼ਨ ਮੈਂ ਸਮਝਾ ਕੇ ਰੋਈਆ ਜਿਹੜੀ ਕਿ ਵਨ ਸੈਕਟਰ ਜਿੱਤ ਹੋ ਗਈ ਆ ਬੜੀ ਹੈਰਾਨੀ ਵਾਲੀ ਗੱਲ ਹੋਈ ਆ ਔਰ ਮੇਰੇ ਗਿਆ ਸਾਹਿਬ ਜਿਹੜੀ ਗੱਲ ਤੁਹੀਂ ਧੱਕੇ ਦੀ ਮੈਂ ਗੱਲ ਕਰਨ ਲਵਾਂ ਪਹਿਲਾਂ ਕਿ ਤੁਹਾਨੂੰ ਵੀ ਪਤਾ ਤੁਹੀਂ ਸੱਤ ਦਾ ਇਲੈਕਸ਼ਨ ਆਪਾਂ ਵੀ ਇੱਥੇ ਲੜਦੇ ਨੇ 2014 ਜਿੱਦੋਂ ਭੈਜੀ ਹਰਸ਼ਪੰਦਤ ਇਲੈਕਸ਼ਨ 2 ਦਿਨ ਬਾਅਦ ਚੋਈ ਤੁਹੀਂ ਸਾਨੂੰ ਸੱਤਾਂ ਦੇ ਬਠਿੰਡੇ ਤੇ ਜੋ ਨੇਲੇਆ ਪਿੰਡ ਦੇ ਵਿੱਚ ਜਿਹੜੀ ਲੜਾਈ ਹੋਈ ਜੋ ਕੁਝ ਉਥੇ ਹਾਲਾਤ ਬਣੇ ਉਹ ਤੁਹਾਨੂੰ ਵੀ ਪਤਾ ਤੇ ਮੇਰੇ ਨੂੰ ਪਤਾ ਧੱਕਾ ਉਹ ਹੁੰਦਾ ਜੇ ਤਕਾਣੀ ਉਹ ਜਲੇ ਕਰਨ ਜਲੇ ਬੋਡ ਕਾ ਵੀ ਇਹ ਕਰਤਾਰ ਦੀ ਤੋਂ ਬੋਟਾ ਪਾ ਜਾਂਦੀ ਇਹ ਵੀ ਧੱਕੇਆ ਬਵਾ ਗਿਆ ਇਹ ਤਕਾਣੀ ਹੁੰਦਾ ਇਹ ਕੁਝ ਗੱਲਾਂ ਤੁਸੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਬਹੁਤ ਚੰਗੀ ਤਰ੍ਹਾਂ ਸਿੱਖੀਆਂ ਤਾਂ ਵੀ ਅਸੀਂ ਲੋਕਾਂ ਦੇ ਸੁਣਦੇ ਨੇ ਕੋਲ ਨਾਲ ਲਾ ਕੇ ਮਾਰ ਦਿੰਦੇ ਆ ਬੰਦੇ ਨੂੰ ਕਈ ਗੱਲਾਂ ਕੋਈ ਸਿੱਖੀਆਂ ਪਰ ਇਹ ਵੀ ਗੱਲਾਂ ਸਿੱਖੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਕਿ ਉਹ ਜਿੱਥੇ ਜਾ ਕੇ ਬਹਿ ਕੇ ਲੈਕਚਰ ਕਰਵਾਉਂਦਾ ਹਾਂ ਲਈ ਉਹਨਾਂ ਤੋਂ ਵੀ ਸਿੱਖਿਆ ਤਾਂ ਲੈਣੀ ਕਿਉਂਕਿ ਕੋਈ ਤਕਾਣੀ ਹੋ ਘਰਦੇ ਹੁੰਦੇ ਮੈਂ ਵੀ ਅੱਜ ਕਹਿ ਰਹਾ ਕਿ ਤਕਾ ਤਕਾ ਉਹ ਉਹ ਤੁਹਾਨੂੰ ਲੈਣੇ ਦੇ ਵਿੱਚ ਜ਼ਰੂਰ ਕਰਾਇਆ ਸੋ ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਹੈ ਕਿ ਜਿਲਧਰ ਦੇ ਵਿੱਚ ਲੈਕਚਰ ਵੀ ਪੁੱਲਾ ਤੁਸੀਂ ਲੋਕਾਂ ਦੇ ਘਰਾਂ ਦੇ ਵਿੱਚ ਝਾਤੀ ਮਾਰਨ ਤੋਂ ਪਹਿਲਾਂ ਆਪ ਦੇ ਘਰਾਂ ਦੀ ਮਰੋਗੇ ਆਪਣੇ ਘਰ ਦੇ ਲਾਤੀ ਬਣ ਗਏ ਅੱਜ ਕਿਧਰ ਚਲ ਗਿਆ ਸ਼ਰਮ ਦੀ ਕਾਲੀ ਗੱਲ ਹੈ ਕਿੰਨੀਆਂ ਵੋਟਾਂ ਪਈਆਂ ਜਲੰਧਰ ਦੇ ਸ਼ਰਮ ਦੀ ਕਾਲੀ ਗੱਲੋਂ 1200 ਦੇ ਚਾਲੀ ਵੋਟਾਂ ਇਹ ਪਈਆਂ ਬੀਬੀ ਸਰਜੀਤ ਕੌਰ ਨੂੰ ਔਰ 730 ਪਈਆਂ ਬਸਪਾ ਨੂੰ ਮੈਨੂੰ ਅਜੇ ਤੱਕ ਇਹ ਨਹੀਂ ਨਿਕਲਿਆ ਮਾਣਸਰਤਾਲ ਵਿਕ੍ਰਮ ਸਿੰਘ ਨੂੰ ਜੀਸ਼ੀਆ ਜਿਹਨੇ ਇਹਨਾਂ ਦੋਵਾਂ ਨੂੰ ਕੀ ਦੀ ਮਨ ਦਿੱਤੀ ਇਹ ਵੀ ਨਹੀਂ ਕਲੀਅਰ ਹੋ ਰਿਹਾ ਆਪਾਂ ਪਹਿਲਾਂ ਉਹ ਗੱਲ ਦੇਖੀਏ ਆਪਾਂ ਕਹਿੰਦੇ ਲਾਈਕ ਵੀ ਹੋਈਏ ਨਾ ਕਿਸੇ ਤੋਂ ਹੜ੍ਹ ਵੀ ਹੋਏ 2-4 ਪੰਜ ਹਜ਼ਾਰ ਰੋਟਾ ਉਹ ਤਾਂ ਫਿਰ ਆਪਾਂ ਮੂੰਹ ਕਹਿਣ ਇਹ ਗੱਲ ਚੰਗੀ ਲੱਗਦੀ ਹੈ ਕਿ ਯਾਰ ੱੱਕੇ ਨਾ ਜ਼ਿੰਦਗੀ ਫਿਰ ਤੇ ਮੈਨੂੰ ਲੱਗਦਾ ਕੰਨੀ ਹੁਣ ਇੱਕ ਬੰਦੇ 55000 ਗੋੜ ਪਾਈ ਇੱਕ ਬੰਦੇ ਨੂੰ ਸਾਨੂੰ ਪੈਂਦੀਆਂ ਇੱਕ ਬੰਦੇ 1240 ਇੱਕ ਬੰਦੇ 734 ਤੇ ਗਰਵਾਤ ਕਰਾਂਗੇ ਇਹਨਾਂ ਲੋਕਾਂ ਦਾ ਭਗਵਾਨ ਮਨਸਾਈਂਡ ਲੋਕਾਂ ਨੇ ਫਰਵਾਹ ਦੇਤਾ ਸੋ ਇਸ ਕਰਕੇ ਮੈਂ ਤੁਹਾਨੂੰ ਕਹਾਂਗਾ ਕਿ ਆਪਣਾ ਘਰ ਸੰਭਾਲੋ ਇਧਰ ਉਧਰ ਨਾ ਗੱਲ ਕਰਿਆ ਕਰੋ ਜਿੱਦਣ ਕੋਈ ਗੱਲ ਹੁੰਦੀ ਆ ਜਿੱਦਣ ਤੁਹਾਨੂੰ ਸੇਟ ਬਣਉਂਦੀ ਸੀਐਮ ਰਾਤ ਰੱਜਿਆ ਸੀਐਮ ਰਾਤ ਰੱਜਿਆ ਯਾਰ ਤੁਸੀਂ ਰਹਿ ਜਿਵੇਂ ਉਹਨੂੰ ਸੀਐਮ ਨੂੰ ਪੈਗ ਬਾੜ ਕੇ ਦੇ ਗਏ ਜੇ ਸਾਡੇ ਅੱਗੇ ਕੋਈ ਗੱਲ ਕਰਦੇ ਆ ਇਹ ਜੀ ਰਾਤ ਪੈਗ ਰੋਦੇ ਆ ਆਪਣਾ ਧਾੜੇ ਨਾਲ ਨਹੀਂ ਟਕਾਲਿਆ ਨਹੀਂ ਧਾੜੇ ਨਾਲ ਵੀ ਤਾਂ ਪੈਗਾ ਜਿਵੇਂ ਫੋਰੀ ਕਰੀ ਦਈ ਆ ਜੇ ਕਦੇ ਵੀ ਨੋਟ ਪਾਈ ਤਾਂ ਮੈਂ ਤੁਹਾਨੂੰ ਸਾਰਿਆਂ ਦਾ ਨਾਮ ਲਿਖ ਕੇ ਦੱਸੂਗਾ ਸੋ ਇਸ ਕਰਕੇ ਇਹ ਗੱਲਾਂ ਛੱਡ ਦਿਓ ਕਿ ਹਰ ਬੰਦੇ ਨੂੰ ਇਹੋ ਗੱਲਾਂ ਕਹਿਣੀਆਂ ਜੇ ਇਹਦੀ ਪੈਗ ਲਾਉਂਦੇ ਆ ਜੀ ਜਿਵੇਂ ਤੁਹਾਡੇ ਇਹ ਪਾਵੇ ਦੇ ਕਹਿੰਦੇ ਜਾਂ ਤੁਸੀਂ ਪਾਵੇ ਦੇ ਚਾਹੁੰਦੇ ਹੋ ਫਿਰ ਮੈਂ ਤੁਹਾਨੂੰ ਇਹੋ ਰਸੀਏ ਦਿਆਂ ਤੇ ਆਪ ਦਾ ਘਰ ਬਚਾਓ ਸਜੇ ਕਾਵੇ ਝਾੜੀਆਂ ਮਾਰਨੀਆਂ ਛੱਡ ਦਿਓ ਅਗਲਾ ਸੀਐਮ ਆ ਅਗਲਾ ਨਿਯਾਰੇ ਲੋਗਾ ਲੋਗਾ ਤੁਸੀਂ ਵੀ ਆਗੇ ਸੱਜਣਾ ਚ ਨਿਯਾਰੇ ਲੈ ਜੀ ਬਹੁਤ ਬਹੁਤ ਧੰਨਵਾਦ ਵੈਲਵਿਟਾ ਕਾਲਸਾ 2023